ਜਾਂ ਮੁਲਾਜ਼ਮ ਜਥੇਬੰਦੀਆਂ ਮੇਰੇ ਨਿਗਾਹ ਜਥੇਬੰਦੀਆਂ ਜਾਂ ਕੋਈ ਵੀ ਜਥੇਬੰਦੀ ਜਿਹੜੇ ਇੱਥੇ ਪਹੁੰਚੇ ਆ ਪੱਤਰਕਾਰ ਸਾਥੀ ਵੱਖ-ਵੱਖ ਪ੍ਰੈਸ ਕਲਪਾਂ ਦੇ ਬਟਿੰਡਾ ਪ੍ਰੈਸ ਕਲਬ ਦੇ ਵੱਖ-ਵੱਖ ਜੁਨੀਆਾਂ ਦੇ ਸੋਸ਼ਲ ਮੀਡੀਆ ਸਾਰੇ ਜਿਹੜੇ ਪੱਤਰਕਾਰ ਵੀ ਪਹੁੰਚੇ ਆ ਜਾਂ ਜਿਨ੍ਹਾਂ ਨੇ ਵੀ ਸੋਸ਼ਲ ਮੀਡੀਆ ਦੇ ਉੱਤੇ ਪੋਲੀਟਿਕਲ ਪਾਰਟੀਆਂ ਨੇ ਜਿਨ੍ਹਾਂ ਨੇ ਵੀ ਇਸ ਮਸਲੇ ਤੇ ਲੋਕਵਾਦੀ ਵੀ ਨਾਲ ਜਿਹੜੇ ਡਟ ਕੇ ਖੜੇ ਆ ਮੈਂ ਇੱਕ ਵਾਰ ਸਾਰਿਆਂ ਦਾ ਆਪ ਦੇ ਵੱਲੋਂ ਆਪਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਇਹ ਲੋਕਾਂ ਨੇ ਇਹ ਲੋਕਾਂ ਦੀ ਸ਼ਕਤੀ ਨੇ ਇਹ ਸਾਬਤ ਕਰਤਾ ਇੱਕ ਬੜੀ ਮੈਸੇ ਕਿ ਕਿਉਂ ਬੋਲੀ ਜਾਂਦੇ ਆ ਲੋਕ ਪਿੱਛੇ ਨਹੀਂ ਖੜਦੇ ਹੁੰਦੇ ਪਰ ਇਹ ਗੱਲ ਲੋਕਾਂ ਨੇ ਗਲਤ ਕਰਤੀ ਕਿ ਇਹ ਲੋਕਾਂ ਦੀ ਗੱਲ ਤੁਸੀਂ ਕਰੋਗੇ ਇਹ ਨਹੀਂ ਕਿ ਤੁਸੀਂ ਗੱਲ ਕਰੋ ਲੋਕਾਂ ਦੀ ਤੇ ਫਿਰ ਸੋਚੋਗੇ ਲੋਕ ਨਾਲ ਖੜਨਗੇ ਲੋਕ ਨਹੀਂ ਖੜਦੇ ਪਰ ਜੇ ਲੋਕਾਂ ਦੀ ਗੱਲ ਹੋਊਗੀ ਤੁਸੀਂ ਲੋਕਾਂ ਦੇ ਬਣ ਜਾਓਗੇ ਤਾਂ ਫਿਰ ਲੋਕ ਕਦੇ ਵੀ ਸਾਫ਼ ਨਹੀਂ ਛੱਡਦੇ ਜੋ ਲੋਕਾਂ ਨੇ ਸਾਫ਼ ਕਰ ਦਿੱਤਾ ਉਹ ਜਿੰਦਾਬਾਦ ਜਿੰਦਾਬਾਦ ਬਾਕੀ ਜਿੰਨੀਆਂ ਵੀ ਜਿੰਨੇ ਲੋਕਾਂ ਦੇ ਫੋਨ ਆਏ ਚਲੋ ਕਈ ਬੰਦਿਆਂ ਨੇ ਕਿਹਾ ਜਮਾਨਤ ਚਾਏ ਪਰ ਤੁਸੀਂ ਸਾਰਿਆਂ ਨੇ ਜੋ ਕਿਹਾ ਅਸੀਂ ਕਦੇ ਉਹ ਤੋਂ ਪਿੱਛੇ ਨਹੀਂ ਹਟੇ ਅਸੀਂ ਇਹ ਵੀ ਨਹੀਂ ਕਹਿੰਦੇ ਕਿ ਅਸੀਂ ਕੋਈ ਅਸੀਂ ਕੋਈ ਇਹ ਜਿਹੀ ਗੱਲ ਕਰੀਏ ਕੋਈ ਟੁਕਰ-ਕੁਨੇ ਵਾਲੀ ਗੱਲ ਕਰੀਏ ਕਿ ਅਸੀਂ ਐਂ ਕਰਾਂਗੇ ਉਹ ਕਰਾਂਗੇ ਅਸੀਂ ਲੋਕਾਂ ਦੀ ਗੱਲ ਕਰਨੀ ਸੀ ਪਹਿਲਾਂ ਵੀ ਕਰਦੇ ਆ ਅੱਗੇ ਵੀ ਕਰਾਂਗੇ ਨਾ ਸਾਡਾ ਕੋਈ ਬਲਕਾਰ ਤੇ ਉਹਦਾ ਨਿੱਜੀ ਦਸ਼ਮਣੀ ਸੀ ਚਲੋ ਉਹਨਾਂ ਨੇ ਪਰਚਾ ਕਰਾਇਆ ਉਹਨਾਂ ਨੇ ਕੀ ਨੂੰ ਪਹਿਲ ਕੀਤੀ ਸਾਡੀ ਉਹਨਾਂ ਨਾਲ ਕੋਈ ਨਹੀਂ ਸੀ ਨਾ ਸਾਡੀ ਸਰਕਾਰ ਨਾਲ ਕੋਈ ਹੈ ਜੇ ਸਰਕਾਰ ਲੋਕਾਂ ਦੀਆਂ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਾ ਕਰੋ ਲੋਕਾਂ ਦੇ ਪ੍ਰਤੀ ਮਾੜੀ ਸੋਚ ਰੱਖੋ ਤਾਂ ਫਿਰ ਜਿਹੜੀ ਗੱਲ ਲੋਕਾਂ ਦੀ ਹੈ ਉਹ ਕਰਨੀ ਬਣਦੀ ਹੈ ਜੇ ਉਹ ਕਰਦੇ ਰਵਾਂਗੇ ਬੜੇ ਲੋਕਾਂ ਦੇ ਸਾਥੀਆਂ ਦੇ ਫੋਨ ਆਏ ਤੇ ਦਬੀਣਾ ਨਾਲ ਹੈ ਜਦੋਂ ਲੋਕ ਨਾਲ ਆ ਤੁਸੀਂ ਦਬਣਾ ਵੀ ਕਰਦੇ ਹੋ ਦੱਸਦੇ ਤਾਂ ਜੇ ਤੁਸੀਂ ਸਾਥ ਛੱਡਦੇ ਤੁਸੀਂ ਸਾੜੇ ਐਨੇ ਵੱਡੇ ਪੰਨਿਆਂ ਦੇ ਉੱਤੇ ਇੱਕ ਛੋਟੇ ਜਿਹੇ ਸੁਨੇਹੇ ਤੇ ਪਹੁੰਚੇ ਹੋ ਤੁਸੀਂ ਪ੍ਰਸ਼ਾਸਨ ਨੂੰ ਵੀ ਇਹ ਦੱਸ ਦਿੱਤਾ ਕਿ ਲੋਕ ਸ਼ਕਤੀ ਕਿੱਡੀ ਕੀ ਹੈ ਪਹਿਲਾਂ ਪ੍ਰਸ਼ਾਸਨ ਨੂੰ ਇਹ ਪਤਾ ਹੁੰਦਾ ਪਰ ਤੁਸੀਂ ਇਹ ਇਕੱਠ ਕਰਕੇ ਪੋਸਟਾਂ ਪਾ ਕੇ ਵੱਖੋ ਵੱਖਰੇ ਤਰੀਕੇ ਦੇ ਨਾਲ ਬੜੇ ਸਾਥੀਆਂ ਨੇ ਜਿਵੇਂ ਜਿਵੇਂ ਸਹਿਯੋਗ ਮੈਨੂੰ ਇਹ ਵੀ ਇੱਕ ਮੈਂ ਗੱਲ ਕਹਿਣਾ ਕਿ ਜਿਹਨੇ ਖਲਾਫ ਨਹੀਂ ਪਾਈ ਉਹ ਵੀ ਹੱਕ ਦੀ ਹੈ ਜਿਹੜਾ ਕੋਈ ਖਲਾਫ ਨਹੀਂ ਬੋਲਿਆ ਉਹ ਵੀ ਹੱਕជា ਕੋਈ ਬੰਦੇ ਹੁੰਦੇ ਆ ਚਲੋ ਜਿਹੜੇ ਇੱਕਾਂ ਦੋਕਾਂ ਪਰ ਬਹੁ ਗੈਂਤੀ ਲੋਕਾਂ ਨੇ ਵੱਡੀ ਗੈਂਤੀ ਲੋਕਾਂ ਨੇ ਇਨਸਾਫ ਪਸੰਦ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਡਟ ਕੇ ਸਾਥ ਦਿੱਤਾ ਲੋਕ ਵਾਈ ਟੀਵੀ ਜਿਵੇਂ ਨਾਮ ਹੈ ਲੋਕਾਂ ਦੀ ਆਵਾਜ਼ ਸਦਾ ਚੱਕਦਾ ਰਹੇਗਾ ਤੇ ਲੋਕਾਂ ਨੇ ਸਾਡੀ ਜ਼ਿੰਮੇਵਾਰੀ ਹੋਰ ਵੱਡੀ ਕਰ ਦਿੱਤੀ ਹੈ ਕਿ ਅਸੀਂ ਹੁਣ ਚਾਹ ਕੇ ਵੀ ਲੋਕਾਂ ਤੋਂ ਭੱਜ ਨਹੀਂ ਸਕਦੇ ਕਿਉਂਕਿ ਲੋਕ ਲੋਕਾਂ ਨੇ ਬੋਝ ਸਾਡੇ ਤੇ ਹੋਰ ਪਾਤਾ ਸਾਡੇ ਤੇ ਕਮੀਆਂ ਹੋ ਸਕਦੀਆਂ ਕਈ ਕਮੀਆਂ ਰਹਿ ਜਾਂਦੀਆਂ ਕਈ ਕਈ ਵਾਰ ਬੋਲਣ 'ਚ ਗਲਤੀਆਂ ਹੋ ਜਾਂਦੀਆਂ ਪਰ ਜਦੋਂ ਵੱਡੀ ਗੱਲ ਦੇ ਵਿੱਚ ਲੋਕ ਫਿਰ ਛੋਟੀਆਂ ਗਲਤੀਆਂ ਨੂੰ ਭੁਲਾ ਦਿੰਦੇ ਨੇ ਲੋਕ ਇਹ ਮਾਫ਼ ਕਰ ਦਿੰਦੇ ਨੇ ਕਿ ਠੀਕ ਹੈ ਜੀ ਇਹ ਗਲਤੀ ਸੀ ਪਰ ਵੱਡੇ ਪੱਧਰ ਦੇ ਉੱਤੇ ਤਾਂ ਨਹੀਂ ਕੋਈ ਵੱਡੀਆਂ ਗਲਤੀਆਂ ਸੋ ਤੁਸੀਂ ਨਿੱਕੀਆਂ ਮੁੱਟੀਆਂ ਗੱਟਿਆਂ ਵੀ ਮਾਫ਼ ਕਰਦੇ ਹੋ ਸਾਡੇ ਤੋਂ ਕਈ ਵਾਰੀ ਹੋ ਜਾਂਦੀਆਂ ਮੈਂ ਫਿਰ ਆਖਰ ਦੇ ਵਿੱਚ ਧੰਨਵਾਦ ਕਰਦਾ ਜਿਹੜਾ ਬੰਦੇ ਨੇ ਕੋਈ ਪੋਸਟ ਪਾਈ ਜਿਹੜਾ ਬੰਦਾ ਹੱਕ ਚ ਆਇਆ ਬਾਕੀ ਪ੍ਰੋਗਰਾਮ ਜਾਂ ਜੋ ਫੈਸਲਾ ਲੈਣਾ ਉਹ ਜੋ ਇੱਥੇ ਹੋਇਆ ਮੈਨੂੰ ਪਤਾ ਨਹੀਂ ਉਹ ਜਥੇਬੰਦੀਆਂ ਨੇ ਲੈਣਾ ਪ੍ਰਸ਼ਾਸਨ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਪਰ ਅਸੀਂ ਪ੍ਰਸ਼ਾਸਨ ਨਾਲ ਨਾ ਅੱਜ ਗੱਲ ਕਰਨੀ ਹੈ ਨਾ ਕੱਲ ਗੱਲ ਕਰਨੀ ਹੈ ਗੱਲ ਕਰਨੀ ਹੈ ਤੁਸੀਂ ਅਸੀਂ ਸਾਰੀ ਗੱਲ ਜੱਫੇ ਬੰਦੀਆਂ ਤੇ ਸਾਡੀ ਸਾਰੀ ਗੱਲਬਾਤ ਲੋਕਾਂ ਤੇ ਹੈ ਜੇ ਲੋਕ ਕਹਣਗੇ ਜੇਲ੍ਹ ਜਾਣਾ ਹੈ ਅਸੀਂ ਜੇਲ੍ਹ ਜਾਵਾਂਗੇ ਜੇ ਲੋਕ ਕਹਣਗੇ ਬਾਹਰ ਰਹਿਣਾ ਅਸੀਂ ਬਾਹਰ ਰਾਵਾਂਗੇ ਜੋ ਲੋਕ ਚਾਹਣਗੇ ਉਹ ਉਹ ਹੋਵੇਗਾ ਨਾ ਸਰਕਾਰ ਦੀ ਹੋਵੇਗੀ ਨਾ ਪ੍ਰਸ਼ਾਸਨ ਦੀ ਹੋਵੇਗੀ ਜੋ ਲੋਕਾਂ ਦਾ ਫੈਸਲਾ ਹੈ ਉਹ ਸਾਨੂੰ ਸਰਕਾਰ ਹੋਵੇਗਾ ਬਹੁਤ ਬਹੁਤ ਧੰਨਵਾਦ ਜੀ زندہ وا زندہ وا منيندر تاري ساتھ ته سارا بهر ٿو ته